ਜੀ ਜੀ ਸਾਰਿਆਂ ਨੂੰ ਆਪ ਜੀ ਨੂੰ ਸਾਰਿਆਂ ਨੂੰ ਲੋੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਬਹੁਤ-ਬਹੁਤ ਸੁਭਕਾਮਨਾਵਾਂ ਆ। ਅ ਤਰਨਤਾਂਡ ਪੁਲਿਸ ਵੱਲੋਂ ਲੋੜੀ ਦੇ ਦਿਹਾੜੇ ਤੇ ਇੱਕ ਕਮਿਊਨਿਟੀ ਪੁਲਿਸਿੰਗ ਪੁਲਿਸਿੰਗ ਇਨੀਸ਼ੀਏਟਿਵ ਵਜੋਂ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗਵਾਚੇ ਹੋਏ ਹੈਗੇ ਮਿਸਿੰਗ ਮੋਬਾਈਲ ਫੋਨ ਰਿਪੋਰਟ ਕੀਤੇ ਹੋਏ ਹੈਗੇ ਪੁਲਿਸ ਨੂੰ ਉਹਨਾਂ ਮੋਬਾਈਲ ਫੋਨਸ ਨੂੰ ਲੱਭ ਕੇ ਲਗਭਗ 120 ਤੋਂ ਜ਼ਿਆਦਾ ਮੋਬਾਈਲ ਫੋਨ ਅੱਜ ਅਸੀਂ ਵੱਖ-ਵੱਖ ਲੋਕਾਂ ਦੇ ਹਵਾਲੇ ਕਰ ਰਹੇ ਹਾਂ। ਜਿਦੇ ਵਿੱਚ ਲਗਭਗ 6 7 8 ਮਹੀਨੇ ਪੁਰਾਣੇ ਮੋਬਾਈਲ ਫੋਨਸ ਵੀ ਹੈਗੇ ਜਿਹੜੇ 8 ਮਹੀਨੇ ਪਹਿਲਾਂ ਗਵਾਚੇ ਸੀਗੇ ਤੇ ਹੁਣ ਉਹਨਾਂ ਨੇ ਪੁਲਿਸ ਨੇ ਕੰਟੀਨਿਊਸ ਆਪਣੇ ਐਫਰਟਸ ਦੇ ਰਹੇ ਹਿੰ ਜਿਹੜੀ ਸਾਡੇ ਐਸਪੀ ਹੈੱਡ ਕੁਆਟਰ ਸਾਹਿਬ ਦੀ ਨਿਗਰਾਨੀ ਹੇਠ ਡੀਐਸਪੀ ਇਨਚਾਰਜ ਸਾਈਬਰ ਕ੍ਰਾਈਮ ਸੈੱਲ ਨਾਲ ਜਿਹੜੀ ਸਾਡੀ ਟੈਕਨੀਕਲ ਟੀਮ ਹੈਗੀ ਸਾਈਬਰ ਪੁਲਿਸ ਸਟੇਸ਼ਨ ਦੀ ਟੀਮ ਹੈਗੀ ਉਹਨਾਂ ਨੇ ਪਰਸਿਸਟੈਂਟ ਐਫਰਟ ਕਰਕੇ ਲਗਾਤਾਰ ਤੇ 120 ਤੋਂ ਜ਼ਿਆਦਾ ਮੋਬਾਈਲ ਫੋਨ ਰਿਕਵਰ ਕੀਤੇ ਹੈਗੇ ਉਹ ਅੱਜ ਉਹਨਾਂ ਦੇ ਜਿਹੜੇ ਓਨਰਸ ਹੈਗੇ ਉਹਨਾਂ ਨੂੰ ਵਾਪਸ ਹੈਂਡ ਓਵਰ ਕਿਤੇ ਜਾ ਰਹੇ ਨੇ ਤੇ ਆ ਸਾਡੀ ਟੀਮ ਦਾ ਇੱਕ ਚੰਗਾ ਇਨੀਸ਼ੀਏਟਿਵ ਹੈਗਾ ਜਿਹਦੇ ਵਿੱਚ ਪਹਿਲਾਂ ਵੀ ਤੁਹਾਨੂੰ ਪਤਾ ਹੈਗਾ ਕਿ ਇਸ ਤਰੀਕੇ ਦੇ ਮੋਬਾਈਲ ਫੋਨਸ ਬਰਾਮਤ ਕਰਕੇ ਇਹ ਰਿਕਵਰ ਕਰਕੇ ਤੇ ਲੋਕਾਂ ਤੱਕ ਪਹੁੰਚਾਏ ਜਾਂਦੇ ਰਹੇ ਹਨ ਤੇ ਲੋੜੀ ਦੇ ਦਿਹਾੜੇ ਤੇ ਸਾਰੇ ਜਿਨ੍ਹਾਂ ਦੇ ਮੋਬਾਈਲ ਫੋਨ ਵਾਪਸ ਮਿਲੇ ਹੈਗੇ ਉਹਨਾਂ ਨੂੰ ਵੀ ਬਧਾਈ ਦੇਣਾ ਤੇ ਬਾਕੀ ਵੀ ਮੈਂ ਰਿਕਵੈਸਟ ਕਰਦਾ ਕਿ ਜੇਦਾ ਵੀ ਕੋਈ ਮੋਬਾਈਲ ਫੋਨ ਜੇਕਰ ਮਿਸਿੰਗ ਰਿਪੋਰਟ ਹੁੰਦਾ ਹੈਗਾ ਉਹ ਸਾਰੇ ਜਰੂਰ ਆ ਕੇ ਰਿਪੋਰਟ ਕਰਵਾਉਣ ਸਾਂਚ ਕੇਂਦਰ ਚ ਸਾਡੇ ਜਾਂ ਪੁਲਿਸ ਸਟੇਸ਼ਨ ਸੋ ਦੈਟ ਕਿ ਅਸੀਂ ਆਪਣੇ ਐਫਰਟਸ ਕਰਕੇ ਉਹ ਚੀਜ਼ ਵਰਤੋਂ ਵੱਧ ਪੋਸੀਬਲ ਰਿਕਵਰ ਕਰ ਸਕੀਏ ਕੋਈ ਸਰ ਹੈ ਨੰਬਰ ਵੀ ਹੈਗਾ ਕੋਈ ਇਹ ਨਹੀਂ ਤੇ ਮੋਬਾਈਲ ਰਿਕਵਰੀ ਵਾਸਤੇ ਹੈਲਪਲਾਈਨ ਨਹੀਂ ਹੈਗਾ ਆਦਰਵਾਇਸ ਸਾਡਾ 112 ਹੈਲਪਲਾਈਨ ਹੈਗਾ ਤੇ ਆਦਰਵਾਇਸ ਜਿਹੜਾ ਆਪਣਾ ਸਾਂਚ ਕੇਂਦਰ ਹੈਗਾ ਕਿਉਂਕਿ ਮੋਬਾਈਲ ਫੋਨ ਜਦੋਂ ਮਿਸ ਹੁੰਦਾ ਉਦੋਂ SIM ਵੀ ਮਿਸ ਹੁੰਦਾ ਤੇ ਉਹਦੀ ਮਿਸਿੰਗ ਰਿਪੋਰਟ ਤੋਂ ਫਾਈਲ ਕਰਨੀ ਹੁੰਦੀ ਹੈਗੀ ਤੇ ਰਿਪੋਰਟ ਜ਼ਰੂਰ ਸਾਡੇ ਸਾਂਝ ਕੇਂਦਰ ਤੇ ਲਿਖਵਾਈ ਜਾਵੇ ਸੋ ਥੈਟ ਕਿ ਅਸੀਂ ਫਰਦਰ ਉਹਨੂੰ ਟ੍ਰੇਸ ਕਰ ਸਕੀਏ ਥੈਂਕ ਯੂ ਮਾੜੀ ਮਾ ਜੀ ਤੁਸੀਂ ਤਰਨਤਾਰਨ ਨੂੰ ਪੁੱਛ ਲੈਣਾ ਆਏ ਜੇ ਫੋਨ ਲੈਣਾ ਆਪਣਾ ਕੀ ਕਹਿਣਾ ਚਾਹੁੰਦੇ ਜੇ ਤੁਸੀਂ ਮੈਨੂੰ ਬਹੁਤ ਵਧੀਆ ਲੱਗਾ ਇੱਕ ਮਹੀਨੇ ਮੇਲਾ ਮੇਰਾ ਫੋਨ ਗਵਾਚਾ ਸੀਗਾ ਮੈਂ ਗੁਰਦੁਆਰਾ ਸਾਹਿਬ ਜਾ ਰਹੀ ਸੀ ਤੇ ਇਹਨਾਂ ਨੇ ਮੈਨੂੰ ਰਾਤ ਫੋਨ ਕੀਤਾ ਵੀ ਤੁਹਾਡਾ ਫੋਨ ਲੱਭ ਗਿਆ ਮੈਨੂੰ ਉਮੀਦ ਨਹੀਂ ਸੀ ਨੀ ਜਲਦੀ ਮੇਰਾ ਫੋਨ ਲੱਭੂਗਾ ਪਰ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਕੀਤਾ ਜਿਹੜਾ ਸਾਡਾ ਫੋਨ ਲੱਭ ਗਿਆ ਹਾਂਜੀ ਵੀਰ ਜੀ ਤੁਸੀਂ ਤਰਨਤਾਰਨ ਨੂੰ ਪੁੱਛ ਲੈਣਾ ਆਏ ਜੇ ਫੋਨ ਲੈਣਾ ਜੀ ਸਾਰੇ ਆਪਣਾ ਫੋਨ 1 ਮਹੀਨਾ ਪਹਿਲਾਂ ਗਵਾਚਾ ਸੀਗਾ ਕੋਮੋਗ ਹੈ ਗੁਰਦਾਰੇ ਗਿਆ ਸਿਆਂ ਤੇ ਉਥੋਂ ਕਿਸੇ ਨੇ ਚੋਰੀ ਕਰ ਲਿਆ ਸੀ ਤੇ ਪੂਰੇ 1 ਮਹੀਨੇ ਬਾਅਦ ਪੰਜਾਬ ਪੁਲਿਸ ਨੇ ਸਾਡਾ ਫੋਨ ਤੇ ਲੱਭ ਕੇ ਦਿੱਤਾ ਬਹੁਤ ਬਹੁਤ ਧੰਨਵਾਦ ਆ ਤੇ ਸਾਨੂੰ ਅੱਜ ਸਵੇਰੇ ਫੋਨ ਆਇਆ ਸੀ ਕਿ ਤੁਹਾਡਾ ਫੋਨ ਲੱਭ ਚੁੱਕਾ ਵਾ ਤੇ ਤੁਸੀਂ ਲੈਣ ਆ ਸਕਦੇ ਜੀ ਤੇ ਅਸੀਂ ਪਹੁੰਚੇ ਆ ਤੇ ਪੰਜਾਬ ਪੋਸਟ ਦਾ ਬਹੁਤ ਬਹੁਤ ਧੰਨਵਾਦ ਤਰਤਨ ਕੁੱਪਤਾ ਸਸੇਗੜ